ਦੇਖੋ, ਪੌਂਗ ਡੈਮ ਦੇ ਉੱਤੇ ਅੱਜ ਸਾਰਾ ਵਿਜ਼ਿਟ ਕਰਨ ਦਾ ਪ੍ਰੋਗਰਾਮ ਸੀ। ਸੋ ਉਸ ਮੁਤਾਬਕ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਕਰਮਵੀਰ ਜੀ ਘੁੰਮਣ ਸਾਹਿਬ ਤੇ ਜਸਵੀਰ ਸਿੰਘ ਜੀ ਗਿੱਲ, ਜਿਹੜੇ ਟਾਂਡਾ ਉੜਮੁੜ ਤੋਂ ਐਮਐਲਏ ਨੇ, ਸੋ ਅਸੀਂ ਸਾਰੇ ਇਹ ਦੇਖਣ ਇੱਥੇ ਆਏ ਸੀ ਤੇ ਉਹ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਪ੍ਰਬੰਧ, ਸਾਰਾ ਸਾਡਾ ਸਟਾਫ ਜੋ ਹੈ ਬੜੀ ਮਿਹਨਤ ਦੇ ਨਾਲ ਇੱਥੇ ਕੰਮ ਕਰ ਰਿਹਾ ਤੇ ਜੋ ਲੋਕਾਂ ਨੂੰ ਡੈਮਾਂ ਤੋਂ ਉਮੀਦਾਂ ਹੁੰਦੀਆਂ ਨੇ, ਉਹ ਸਾਰੀਆਂ ਉਮੀਦਾਂ ਤੇ ਇਹ ਖਰੇ ਉਤਰ ਰਹੇ ਨੇ।
ਸਰ, ਲੁਧਿਆਣਾ ਸੀਟ ਨੂੰ ਲੈ ਕੇ ਜਿਹੜਾ ਹੈ ਇਸ ਵਕਤ ਸੰਦੀਪ ਜੀ ਨੂੰ ਉਤਾਰਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਦੇਖਦੇ ਹੋ?
ਨਹੀਂ, ਦੇਖੋ, ਇਹ ਪਾਰਟੀ ਦੇ ਫੈਸਲੇ ਹੁੰਦੇ ਨੇ। ਗੁਰਪ੍ਰੀਤ ਗੋਗੀ ਜੀ ਦੀ ਮੌਤ ਦਾ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਹੈ। ਬਹੁਤ ਹੀ ਵਧੀਆ ਸਾਥੀ ਸੀ ਸਾਡਾ, ਜਿਹੜਾ ਲੋਕਾਂ ਦੇ ਕੰਮ ਆਉਂਦਾ ਸੀ, ਸੋ ਉਹਦਾ ਦੁੱਖ ਹੈ। ਬਾਕੀ ਕਿਹਨੂੰ ਕੈਂਡੀਡੇਟ ਕਰਨਾ ਹੈ, ਕੀ ਕਰਨਾ ਹੈ, ਇਹ ਪਾਰਟੀ ਦੇ ਫੈਸਲੇ ਹੁੰਦੇ ਨੇ।
ਲੇਕਿਨ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਆਮ ਆਦਮੀ ਪਾਰਟੀ ਜਿਹੜਾ ਹੈ ਰਾਜ ਸਭਾ ਜਿਹੜੀ ਹੈ ਬੈਕਡੋਰ ਦੇ ਰਸਤੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਜੀ ਉਹਨਾਂ ਨੂੰ ਭੇਜਣ ਦੀ ਤਿਆਰੀ ਦੇ ਵਿੱਚ।
ਨਹੀਂ, ਪਹਿਲੀ ਗੱਲ ਤਾਂ ਸਾਨੂੰ ਬੈਕਡੋਰ ਦੀ ਲੋੜ ਕੀ ਹੈ? ਅਸੀਂ ਫਰੰਟ ਡੋਰ ਤੇ ਆਵਾਂਗੇ। ਅਸੀਂ ਜੋ ਕੁਝ ਵੀ ਕਰਨਾ ਹੈ, ਅਸੀਂ ਬੈਕਡੋਰ ਦੀ ਗੱਲ ਹੀ ਨਹੀਂ ਕਰਦੇ। ਜੋ ਕੁਝ ਹੋਣਾ ਉਹ ਤੁਹਾਡੇ ਸਾਹਮਣੇ ਆ ਜਾਣੀ ਗੱਲ। ਹਾਲੇ ਤਾਂ ਲੁਧਿਆਣੇ ਦਾ ਇਲੈਕਸ਼ਨ ਹੈ। ਲੁਧਿਆਣੇ ਦੇ ਇਲੈਕਸ਼ਨ ਦੇ ਵਿੱਚ ਅਸੀਂ ਕੈਂਡੀਡੇਟ ਉਤਾਰਤਾ ਤੇ ਅਸੀਂ ਬੜੀ ਸ਼ਾਨ ਦੇ ਨਾਲ ਜਿੱਤਾਂਗੇ, ਕਿਉਂਕਿ ਲੋਕ ਪੰਜਾਬ ਦੇ ਸਾਡੇ ਨਾਲ ਨੇ, ਲੋਕ ਕੰਮ ਦੇ ਨਾਲ ਨੇ। ਸਾਰੇ ਪੰਜਾਬ ਦੇ ਲੋਕਾਂ ਨੇ ਪਿਛਲੇ ਸਮਿਆਂ ਦੇ ਵਿੱਚ ਜੇ ਅਸੀਂ ਨਗਰ ਪੰਚਾਇਤਾਂ ਦੀ ਇਲੈਕਸ਼ਨ ਲੜੀ, ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ, ਚਾਰ ਬਾਈ ਇਲੈਕਸ਼ਨ ਹੋਏ ਅਸੈਂਬਲੀ ਦੇ, ਉਸ ਤੋਂ ਪਹਿਲਾਂ ਪੰਚਾਇਤਾਂ ਦੇ ਇਲੈਕਸ਼ਨ ਹੋਏ, ਸੋ ਜਿੱਥੇ ਵੀ ਕਿਤੇ ਇਲੈਕਸ਼ਨ ਹੋਏ ਨੇ, ਲੋਕਾਂ ਨੇ ਸਾਨੂੰ ਵੱਡਾ ਸਮਰਥਨ ਦਿੱਤਾ ਹੈ। ਕਿਉਂਕਿ ਲੋਕ ਪੰਜਾਬ ਦੇ ਇੱਕੋ ਹੀ ਗੱਲ ਚਾਹੁੰਦੇ ਆ ਕਿ ਸਾਡੇ ਕੰਮ ਹੋਣ, ਲੋਕ ਸਾਡੇ ਸਰਕਾਰ ਸਾਡੇ ਨਾਲ ਖੜੇ, ਅਸੀਂ ਹਰ ਮਸਲੇ ਦੇ ਨਾਲ ਖੜੇ ਹਾਂ ਤੇ ਲੋਕ ਇਸ ਕਰਕੇ ਅਸੀਂ ਇਸ ਦੇ ਵਿੱਚ ਵੀ ਬੜੀ ਸ਼ਾਨਦਾਰ ਜਿੱਤ ਅਸੀਂ ਹਾਸਲ ਕਰਾਂਗੇ।